Praise the Lord, praise the Lord, praise the Lord. ਸੋ ਖੁਦਾਵੰਦ ਯਿਸੂ ਮਸੀਹ ਦਾ ਬਹੁਤ ਧੰਨਵਾਦ ਹੋਵੇ, ਉਸ ਦੇ ਪਵਿੱਤਰ ਪਾਕ ਜਲਾਲੀ ਨਾਮ ਨੂੰ ਮਹਿਮਾ ਮਿਲੇ। ਅਜ਼ੀਜ਼, ਆਈਏ ਖੁਦਾ ਦੇ ਪਾਕ ਕਲਾਮ ਨੂੰ ਜਦੋਂ ਸੁਣਦੇ ਆ ਤੇ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਜੇਕਰ ਤੁਸੀਂ ਰੀਝ ਨਾਲ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋ ਤਾਂ ਉਹ ਸਾਰੀ ਧਰਤੀ ਦੀਆਂ ਕੌਮਾਂ ਤੋਂ ਤੁਹਾਨੂੰ ਉੱਚਾ ਕਰੇਗਾ। ਸੋ ਆਈਏ ਖੁਦਾ ਦੇ ਪਾਕ ਕਲਾਮ ਨੂੰ ਜਦੋਂ ਅਸੀਂ ਸੁਣਦੇ ਹਾਂ ਤਾਂ ਸੁਣਨ ਦੇ ਨਾਲ ਬਾਈਬਲ ਆਂਦੀ ਹੈ ਈਮਾਨ ਵਧਦਾ ਹੈ। ਸਾਡਾ ਜਦੋਂ ਈਮਾਨ ਵਧੇਗਾ ਔਰ ਜੋ ਕੁਛ ਵੀ ਖੁਦਾ ਦੇ ਕੋਲੋਂ ਮੰਗਾਂਗੇ, ਖੁਦਾ ਸਾਨੂੰ ਦੇਵੇਗਾ। ਇਸ ਵਾਸਤੇ ਆਈਏ ਇਸ ਵਚਨ ਨੂੰ ਲਾਈਕ ਕਰਨਾ ਹੈ ਔਰ ਸ਼ੇਅਰ ਵੀ ਕਰਨਾ ਹੈ। ਸੋ ਖੁਦਾਵੰਦ ਤੁਹਾਨੂੰ ਬਹੁਤ ਬਰਕਤ ਦੇਣ ਵਾਲਾ। ਆਈਏ ਕਹਾਵਤਾਂ ਦੀ ਪੋਥੀ ਉਹਦੇ 6 ਅਧਿਆਇ ਉਹਦਾ 6 ਵਚਨ ਇਸ ਤਰ੍ਹਾਂ ਬਿਆਨ ਕਰਦਾ ਹੈ, ਹੇ ਆਲਸੀ, ਕੀੜੀ ਕੋਲੋਂ ਜਾ ਅਤੇ ਉਹਦੇ ਰਾਹ ਨੂੰ ਵੇਖ ਅਤੇ ਬੁੱਧਵਾਨ ਬਣ, ਜਿਹਦਾ ਨਾ ਕੋਈ ਹੁੰਦੇਦਾਰ ਨਾ ਕੋਈ ਹਾਕਮ ਹੈ। ਉਹ ਆਪਣਾ ਆਹਾਰ ਗਰਮੀ ਵਿੱਚ ਜੋੜਦੀ ਹੈ ਅਤੇ ਵਾਢੀ ਦੇ ਵੇਲੇ ਆਪਣੇ ਖਾਣਿਆਂ ਵਾਲੀਆਂ ਵਸਤੂਆਂ ਇਕੱਠੀਆਂ ਕਰਦੀ ਹੈ। ਹੇ ਆਲਸੀ, ਤੂੰ ਕਦ ਤੋੜੀ ਪਿਆ ਰਹੇਂਗਾ? ਤੂੰ ਕਦ ਤੋੜੀ ਨੀਂਦ ਤੋਂ ਉੱਠੇਂਗਾ? ਆ ਰਤੀ ਕੋ ਨੀਂਦ, ਰਤੀ ਕੋ ਊਂਘ ਅਤੇ ਰਤੀ ਕੋ ਇਕੱਠਾ ਕਰਕੇ ਲੰਮਾ ਪੈਣਾ। ਇਸ ਤਰ੍ਹਾਂ ਗਰੀਬੀ ਧਾੜਵੀ ਵਾਂਗਰ ਅਤੇ ਤੰਗੀ ਬਸਤਰ ਧਾਰੀ ਵਾਂਗਰ ਤੇਰੇ ਉੱਤੇ ਆ ਪਵੇਗੀ। ਸੋ ਖੁਦਾਵੰਦ ਆਪ ਨੂੰ ਬੜੀ ਆਸੀਸ ਦੇਵੇ। ਔਰ ਸੁਲੇਮਾਨ ਕਹਾਵਤਾਂ ਦੇ ਵਿੱਚ ਲਿਖਦਾ ਆ ਕਿ ਆਲਸ ਜਿਹੜਾ ਉਹ ਬਹੁਤ ਬਹੁਤ ਇਨਸਾਨ ਨੂੰ ਬਹੁਤ ਗਰੀਬੀ ਵਿੱਚ ਲੈ ਕੇ ਜਾਂਦਾ ਹੈ, ਬਹੁਤ ਤੰਗੀ ਵਿੱਚ ਲੈ ਕੇ ਜਾਂਦਾ ਹੈ। ਇਸ ਵਾਸਤੇ ਖੁਦਾਵੰਦ ਦਾ ਕਲਾਮ ਜੋ ਕੁਝ ਸਾਨੂੰ ਆਂਦਾ ਹੈ, ਕਲਾਮ ਦੇ ਅਨੁਸਾਰ ਸਾਨੂੰ ਵਚਨ ਨੂੰ ਸੁਣ ਕੇ ਉਸ ਦੇ ਉੱਤੇ ਈਮਾਨ ਲਿਆ ਕੇ ਜਦੋਂ ਮੰਨਾਂਗੇ ਖੁਦਾ ਦੇ ਪਾਕ ਕਲਾਮ ਨੂੰ, ਤਾਂ ਫਿਰ ਗੌਰ ਕਰੀਏ, ਜਿਵੇਂ ਮੰਨਾਂਗੇ ਤਿਵੇਂ ਖੁਦਾ ਦੀ ਆਸੀਸ ਜਿਹੜੀ ਹੈ ਸਾਡੀ ਕਮਾਈ 'ਚ, ਸਾਡੇ ਕੰਮ 'ਚ, ਸਾਡੇ ਘਰ 'ਚ, ਸਾਡੇ ਜੀਵਨ 'ਚ ਨਜ਼ਰ ਆਏਗੀ। ਅਜ਼ੀਜ਼, ਆਪਣੇ ਪਰਮੇਸ਼ਵਰ ਦੇ ਪਾਕ ਕਲਾਮ ਨੂੰ ਜੀਵਨ ਦੇ ਵਿੱਚ ਜਗ੍ਹਾ ਦਈਏ। ਪਰਮੇਸ਼ਵਰ ਸਾਨੂੰ ਆਪਣੇ ਜਲਾਲ ਦੇ ਨਾਲ, ਪਰਮੇਸ਼ਵਰ ਆਪਣੀ ਬਰਕਤ ਦੇ ਨਾਲ ਸਾਨੂੰ ਭਰੇਗਾ, ਸਾਡੇ ਕੰਮ ਨੂੰ ਭਰੇਗਾ ਔਰ ਸਾਡੇ ਜੀਵਨ ਨੂੰ ਆਪਣੇ ਜਲਾਲ ਵਾਸਤੇ ਤਿਆਰ ਕਰੇਗਾ। ਇਸ ਕਰਕੇ ਆਪਣੇ ਜੀਵਨ ਚੋਂ ਖੁਦਾ ਦਾ ਪਾਕ ਕਲਾਮ ਕਹਿੰਦਾ ਹੈ ਕਿ ਆਲਸ ਨੂੰ ਦੂਰ ਕਰੀਏ। ਔਰ ਕਹਾਵਤਾਂ ਦੀ ਪੋਥੀ ਅੰਦਰ ਲਿਖਿਆ ਆ ਕਿ 31 ਅਧਿਆਇ ਉਹਦੇ ਵਚਨਾਂ ਦੇ ਵਿੱਚ ਕਿ ਬੁੱਧਵਾਨ ਤੀਵੀ ਜਿਹੜੀ ਹੁੰਦੀ ਹੈ, ਉਹ ਆਲਸ ਦੀ ਰੋਟੀ ਨਹੀਂ ਖਾਂਦੀ, ਆਲਸ ਦੇ ਨਾਲ ਕੰਮ ਨਹੀਂ ਕਰਦੀ ਔਰ ਫਿਰ ਬੁੱਧ ਦੇ ਨਾਲ ਆਪਣਾ ਘਰ ਬਣਾ ਦਿੰਦੀ ਹੈ। ਔਰ ਬੁੱਧ ਤੇ ਸਮਝ ਦੀਆਂ ਗੱਲਾਂ ਦੇ ਉੱਤੇ ਚਿੱਤ ਲਾਵਾਂਗੇ, ਸਾਡੇ ਜੀਵਨ ਚੋਂ ਸਾਰੀ ਸੁਸਤੀ, ਸਾਰੀ ਲਾਪਰਵਾਹੀ ਜਾਂਦੀ ਰਹੇਗੀ। ਤੋ ਆਪਣੇ ਆਪ ਨੂੰ ਪਰਮੇਸ਼ਵਰ ਦੇ ਅਧੀਨ ਕਰਕੇ ਸਾਨੂੰ ਸਾਰੇ ਆਲਸ ਨੂੰ, ਸਾਰੀ ਸੁਸਤੀ ਨੂੰ ਦੂਰ ਕਰਨਾ ਚਾਹੀਦਾ। ਲੂਕਾ ਦੀ ਅੰਜੀਲ 18 ਦੇ ਉਹਦੇ ਪਹਿਲੇ ਵਚਨ 'ਚ ਲਿਖਿਆ, ਯਿਸੂ ਨੇ ਕਿਹਾ ਕਿ ਸੁਸਤੀ ਨਾ ਕਰੋ। ਸੁਸਤੀ ਜਿਹੜੀ ਆ ਬੰਦੇ ਨੂੰ ਬਹੁਤ ਪਸਾਹ ਲੈ ਕੇ ਜਾਂਦੀ ਹੈ। 10 ਕੁਆਰੀਆਂ ਵਿੱਚੋਂ 5 ਕੁਆਰੀਆਂ ਸੁਸਤ ਸਨ, ਜਿਹੜੀਆਂ ਲਾੜੇ ਦੇ ਨਾਲ ਨਹੀਂ ਗਈਆਂ, ਰਾਹ ਦੇ ਵਿੱਚ ਹੀ ਰਹਿ ਗਈਆਂ। ਇਸੇ ਤਰ੍ਹਾਂ ਜਦੋਂ ਅਸੀਂ ਪਰਮੇਸ਼ਵਰ ਦੇ ਕਲਾਮ ਨੂੰ ਸੁਣ ਕੇ ਚੁਸਤ ਹੋਵਾਂਗੇ, ਕਲਾਮ ਪੜ੍ਹਨ ਵਿੱਚ, ਦੁਆ ਕਰਨ ਵਿੱਚ, ਕੰਮ ਕਰਨ ਵਿੱਚ ਅੱਗੇ ਵਧਾਂਗੇ ਔਰ ਪਰਮੇਸ਼ਵਰ ਦੀ ਬਰਕਤ ਮੇਰੇ ਤੁਹਾਡੇ ਜੀਵਨ ਦੇ ਵਿੱਚ ਆਏਗੀ। ਸਾਨੂੰ ਅੱਜ ਕਿੰਨੀ ਸੁਸਤੀ, ਆਲਸ, ਨੀਂਦ ਜਿਹੜੀ ਸਾਨੂੰ ਵਾਧੂ ਆਉਂਦੀ ਹੈ ਔਰ ਉਹਨੂੰ ਦੂਰ ਕਰੀਏ ਔਰ ਆਲਸੀ ਨਾ ਬਣੀਏ, ਉਦਮੀ ਬਣ ਕੇ ਆਪਣੇ ਪਰਿਵਾਰ ਨੂੰ, ਆਪਣੇ ਕੰਮ ਨੂੰ ਬਰਕਤ ਦੇ ਨਾਲ ਭਰ ਦਈਏ। ਔਰ ਇਹ ਮੇਰੇ ਤੁਹਾਡੇ ਜੀਵਨ ਦੇ ਵਿੱਚ ਇੱਕ ਆਸੀਸ ਭਰੇ ਵਚਨ ਆ। ਇਹਨਾਂ ਨੂੰ ਜਦੋਂ ਵਚਨਾਂ ਨੂੰ ਸੁਣੋਗੇ, ਆਪ ਦੀ ਜ਼ਿੰਦਗੀ ਬਦਲੇਗੀ ਔਰ ਆਪ ਦਾ ਜੀਵਨ ਜਲਾਲੀ ਬਣੇਗਾ। ਤੁਸੀਂ ਨਵਾਂ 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 ਆਪਣੇ ਘਰ ਦੇ ਵਿੱਚ ਬਰਕਤਾਂ ਦਾ ਭੰਡਾਰ ਖੁੱਲਿਆ ਹੈ ਦੇਖੋਗੇ। ਖੁਦਾਵੰਦ ਆਪ ਨੂੰ ਬੜੀ ਆਸੀਸ ਦੇਵੇਗਾ, ਖੁਦਾਵੰਦ ਆਪ ਨੂੰ ਬੜੀ ਬਰਕਤ ਦੇਵੇਗਾ। ਆਮੀਨ, ਆਮੀਨ, ਆਮੀਨ। ਆਈਏ ਆਪ ਦੇ ਵਾਸਤੇ ਦੁਆ ਹੋਵੇਗੀ। ਪਿਆਰੇ ਯਿਸੂ, ਬੜੀ ਬਰਕਤ ਦੇ ਜਿਨ੍ਹਾਂ ਵਚਨ ਸੁਣਿਆ ਔਰ ਸੁਣਨ ਵਾਲੇ ਲੋਕਾਂ ਉੱਤੇ ਰਹਿਮ ਹੋਵੇ ਔਰ ਖੁਦਾਵੰਦ ਅੱਜ ਦੀ ਹਜ਼ੂਰੀ ਬਹੁਤ ਬਰਕਤ ਔਰ ਕਿਰਪਾਮਈ ਬਣੇ ਯਿਸੂ ਦੇ ਵਸੀਲੇ। ਆਮੀਨ, ਆਮੀਨ, ਆਮੀਨ।